ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਕਰੋ ਜੀ ਦਰਸ਼ਨ ਸੰਗਤ ਜੀ, ਦਰਬਾਰ ਦੇ ਅੰਦਰੋਂ ਵੀ ਕਰਵਾਉਨੇ ਆ ਤੁਹਾਨੂੰ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਸਾਹਿਬ ਧੋਬੜੀ ਸਾਹਿਬ, ਸੂਬਾ ਅਸਾਮ, ਬ੍ਰਹਮਪੁੱਤਰਾ ਨਦੀ ਦੇ ਕਿਨਾਰੇ ਤੇ ਸੁਸ਼ੋਭਿਤ ਹੈ ਜੀ ਗੁਰੂ ਘਰ ਧੋਬੜੀ ਸਾਹਿਬ।
ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਪਵਿੱਤਰ ਸਥਾਨ ਹੈ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤ ਗੁਰਦੁਆਰਾ ਸਾਹਿਬ ਧੋਬੜੀ ਸਾਹਿਬ, ਸੂਬਾ ਅਸਾਮ ਜੀ। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ, ਸਮੱਤ, ਬੁੱਧੀ, ਬਲ, ਸੋਝੀ ਬਖਸ਼ਣੀ, ਸਰਬੱਤ ਦਾ ਭਲਾ ਕਰਨਾ। ਸੰਗਤ ਜੀ, ਇਸੇ ਸਥਾਨ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਵੀ ਬਿਰਾਜਮਾਨ ਹੈ ਜੀ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਸੰਗਤ ਜੀ, ਇਹ ਉਹ ਪੱਥਰ ਆ ਜੀ ਜਿਹੜਾ ਜਾਦੂਗਰਨੀ ਨਤਈ ਧੋਬਣ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਪਰ ਜਾਦੂ ਦੇ ਨਾਲ ਸਿੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਡਿੱਗਿਆ ਨਹੀਂ ਸੀ, ਅੱਜ ਵੀ ਇਸੇ ਤਰ੍ਹਾਂ ਖੜ੍ਹਾ ਹੈ ਜੀ। ਇਹ ਆ ਸੰਗਤ ਜੀ ਗੁਰੂ ਘਰ ਦੇ ਪੌੜੀਆਂ ਚੜ੍ਹ ਕੇ ਉੱਪਰਲੀ ਸਾਈਡ ਜਾ ਹੁੰਦਾ ਆ, ਅਤੇ ਉਹ ਜਿਹੜਾ ਤੁਸੀਂ ਦਰਖਤ ਦੇਖਦੇ ਆ, ਉਹ ਦਰਖਤ ਵੀ ਜਦੋਂ ਪੱਥਰ ਦੇ ਨਾਲ ਗੁਰੂ ਜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ, ਤਾਂ ਇਹ ਦਰਖਤ 'ਤੇ ਬਹਿ ਕੇ ਜਾਦੂਗਰਨੀ ਨਤਈ ਧੋਬਣ ਨੇ ਹਮਲਾ ਕੀਤਾ ਸੀਗਾ ਗੁਰੂ ਜੀ ਉੱਤੇ। ਅਤੇ ਬਾਕੀ ਬਰੀਕੀ ਦੇ ਨਾਲ ਐਨ ਮਿਹਨਤ ਕਰਕੇ ਇਤਿਹਾਸ ਆਪਾਂ ਫੁੱਲ ਵੀਡੀਓ ਵਿੱਚ ਪਾਇਆ ਜੀ, ਤੁਸੀਂ YouTube 'ਤੇ ਫੁੱਲ ਵੀਡੀਓ ਦੇਖ ਸਕਦੇ।